ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਬਾਈ ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਨੂੰ ਬਾਘਾ ਪੁਰਾਣਾ ਪੈ ਜਾਂਦੀ ਆ, ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਕੀ ਹੈ ਜੀ ਆਪਣਾ?
ਨਾਮ ਮੇਰਾ ਜਸਪਾਲ ਸਿੰਘ ਹੈ।
ਨਾਮ ਬਾਈ ਦਾ ਜਸਪਾਲ ਸਿੰਘ ਆ। ਤੇ ਵੀਰ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਹੈ ਜੀ ਆਪਣਾ?
ਬਾਈ ਸ੍ਰੀ ਅੱਡਾ ਨੇੜੇ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਇਹ ਗਾਂ ਬਾਈ।
ਇੱਕ ਗਾਂ। ਕੀ ਬਾਈ ਡਿਟੇਲ ਕੀ ਹੈ ਇਹਦੀ?
ਇਹ ਬਾਈ ਅੱਠ ਲੀਟਰ ਉਹ ਦੁੱਧ ਆ।
ਅੱਠ ਲੀਟਰ ਦੁੱਧ ਆ।
ਹਾਂ, ਤੇ ਮਗਰ ਵੱਛੀ ਹੈ।
ਅੱਛਾ, ਤੋਕੜ ਗਾਂ ਵਿਕਾਊ ਆ।
ਤੋਕੜ ਗਾਂ।
ਤੋਕੜ ਗਾਂ ਵਿਕਾਊ ਆ, ਅੱਠ ਲੀਟਰ ਦੁੱਧ। ਬਾਈ ਆਪਾਂ ਦੁੱਧ ਜੋਕ ਕੇ ਦੇਵਾਂਗੇ ਜੀ ਆਪਾਂ?
ਹਾਂ ਬਾਈ, ਮੈਂ ਕੇ ਦੇਵਾਂਗਾ।
ਠੀਕ ਆ, ਅੱਠ ਲੀਟਰ ਦੁੱਧ ਆ। ਮਗਰ ਵੱਛੀ ਕਿਹੜੀ ਆ ਵੀਰ?
ਵੱਛੀ ਪਈ ਉਹ।
ਆਹ ਵੱਛੀ ਆ ਵੀਰੇ, ਅੱਠ ਲੀਟਰ ਦੁੱਧ ਆ, ਮਗਰ ਇਹਦੇ ਵੱਛੀ ਆ। ਬਾਈ ਦੁੱਧ ਜੋਕ ਕੇ ਦੇਣਗੇ। ਮਾੜਾ ਤੋਰਾ ਵਿਖਾ ਦੀ ਵੀਰ। ਜਿਹੜੇ ਭਰਾ ਨੂੰ ਗਾਂ ਪਸੰਦ ਹੋਵੇ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰ ਸਕਦੇ ਆ। ਥੋੜਾ ਪਸ਼ੂ ਬਾਈ ਕੈਮਰੇ ਤੋਂ ਡਰ ਜਾਂਦਾ। ਹਵਾਨਾ ਚੈੱਕ ਕਰ ਸਕਦੇ ਹੋ ਬਾਈ ਤੁਸੀਂ। ਤੋਰ ਲਈ ਵੀਰੇ, ਤੋਰ ਲਈ। ਜੇ ਬਾਈ ਸਾਥੋਂ ਕੋਈ ਚੀਜ਼ ਮਿਸਟੇਕ ਹੁੰਦੀ ਆ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ, ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਥਣਾਂ ਦੀ ਕੁਆਲਿਟੀ ਚੰਗੀ ਆ ਬਾਈ, ਮੂੰਹ ਮੱਥੇ ਦੀ ਚੰਗੀ ਆ, ਬਹੁਤ ਸੋਹਣੀ ਗਾ, ਬਾਡੀ ਬਣਤਰ ਦੀ ਬਹੁਤ ਜ਼ਿਆਦਾ ਵਧੀਆ। ਬਾਈ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਬਾਈ ਅਠਾਰਾਂ ਹਜ਼ਾਰ ਰੁਪਏ ਮੁੱਲ।
ਮੁੱਲ ਇਹਦਾ ਅਠਾਰਾਂ ਹਜ਼ਾਰ ਰੁਪਇਆ ਕਰਦੇ ਆ ਬਾਈ, ਮਾਣ ਕੀਤਾ ਜਾਊਗਾ ਜੀ?
ਹਾਂ ਬਾਈ, ਕਰਦੇ ਹਾਂ, ਮੌਕੇ ਤੇ ਕਰਦੇ ਹਾਂ।
ਠੀਕ ਹੋ ਜੀ, ਮੌਕੇ ਤੇ ਮਾਣ ਤਾਣ ਵੀ ਕੀਤਾ ਜਾਊ। ਅਠਾਰਾਂ ਹਜ਼ਾਰ ਰੁਪਇਆ ਬਾਈ ਮੁੱਲ ਕਰਦਾ। ਬਾਈ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਬਾਈ ਫੋਨ ਨੰਬਰ ਮੇਰਾ ਅਠਾਨਵੇਂ ਸੱਤ ਸੌ ਚੁਹੱਤਰ ਚੌਂਹਠ ਇਕਾਹਠ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ।
ਅਠਾਨਵੇਂ ਸੱਤ ਸੌ ਚੁਹੱਤਰ ਚੌਂਹਠ ਇਕਾਹਠ।
ਇਹ ਬਾਈ ਦਾ ਕੰਟੈਕਟ ਨੰਬਰ ਆ, ਜੇ ਕਿਸੇ ਭਰਾ ਨੂੰ ਇਹ ਗਾਂ ਪਸੰਦ ਆਉਂਦੀ ਹੋਵੇ ਤੇ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਕਿਹੜੇ ਸੂਏ ਜੀ ਇਹ, ਪਤਾ ਕੁਛ ਵੀਰੇ?
ਇਹ ਬਾਈ ਹੁਣ ਦੂਜੇ ਸੂਏ ਇਹ- ਇਹਨੇ ਸੂਣਾ।
ਅੱਛਾ, ਠੀਕ ਆ ਬਾਈ ਜੀ।
ਹੂੰ।
ਤੇ ਬਾਕੀ ਜਾਂ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।